ਉਨੇ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ ਦਾ ਜ਼ਰਾ ਕੱਲ ਹੁਣ ਪੈ ਕੇ ਲੱਗ ਜੇ ਤੇ ਸਵੇਰੇ ਛੁੱਟੀ ਹੈ ਕਿਤੇ ਕਿਹੜਾ ਕੋਈ ਨੈਸ਼ਨਲ ਹੌਲਿਡੇ ਲਾ ਦੇਣੀ ਆ ਕਿ ਛੁੱਟੀ ਹੈ ਆ ਸਰਕਾਰਾਂ ਵੀ ਕਦੇ ਛੁੱਟੀ ਤੇ ਨਹੀਂ ਆ ਮਤਲਬ ਇਹ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ ਬਿਊ ਉਸ ਨੂੰ ਮਿਲ ਗਿਆ ਸੁਪਰੀਮ ਕੋਰਟ ਤੇ ਕਿਉਂ ਛੁੱਟੀ ਤੇ ਨਹੀਂ ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾ ਤਾਂ ਲੋਕਾਂ ਦਾ ਕੀ ਬਣੂਗਾ ਫਿਰ ਸਰਕਾਰ ਤੋਂ ਤਾਂ 24 ਘੰਟੇ ਜਵਾਬ ਦੇ ਆਪਣੀ ਵੈਸੇ ਤਾਂ ਉਹਦੀ ਸਥਿਤੀ ਸਪਸ਼ਟੀ ਹੈ ਉਹ ਸਲਾਮੀ ਨੇ ਸਪਸ਼ਟ ਕਰ ਦਿੱਤੀ ਜਿਹੜੀ ਕੱਲ ਪਰਸੋ ਸਲਾਮੀ ਲੈ ਰਹੇ ਸੀ ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ ਨਾਲ ਦਿੱਲੀ ਦਾ ਉਹ ਲੈ ਜਾਂਦਾ ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ ਜੋ ਉਤੋਂ ਸਪਸ਼ਟ ਜੀ 10 ਵਾਰ 10 ਦੀ ਚੱਕੀ 'ਚ ਜੈਥਰ ਰੋਤੇ 16 ਸਾਲ ਇਸ ਗੱਲ ਤੇ ਪੈਂਡਿੰਗ ਨਹੀਂ ਰੱਖ ਸਕਦੇ ਤੁਸੀਂ ਲੋਕਾਂ ਦੀਆ ਮਾਨਸਿਕਾ ਮਾਨਸਿਕ ਹਾਲਾਤ ਨਾਲ ਕਰਵਾੜ ਨਹੀਂ ਕਰ ਸਕਦੇ ਔਰ ਅਫਸੋਸ ਨਾਲ ਕਹਿਣਾ ਪੈਂਦਾ ਕਿ ਕੇਜਰੀਵਾਲ ਸਾਹਿਬ ਕਿੰਨੀ ਵਾਰੀ ਚੀਫ ਮਿਨਿਸਟਰ ਰਹੇ ਔਰ ਚੀਫ ਮਿਨਿਸਟਰ ਰਹੇ ਰੇਸ਼ਿਆ ਉਹਨਾਂ ਨੇ ਭੁੱਲਰ ਸਾਹਿਬ ਦੀ ਜਿਹੜੀ ਰਿਹਾਈ ਸੀ ਜਿਹੜੀ ਉਹਨਾਂ ਦੀ ਫੈਸਲਾ ਕੇਜਰੀਆ ਲਦੀਨ ਸੀ ਉਹ ਹੋਣੀ ਉਹ ਕੀਤਾ ਹੀ ਨਹੀਂ ਫਕੀਰ ਜਿਆ ਜੋ ਚੀਫ ਮਿਨਿਸਟਰ ਨਹੀਂ ਹੈ ਉਹੀ ਪਾਲਿਸੀ ਰਾਜਵਾਨਾ ਸਾਹਿਬ ਦੇ ਹੱਥੇ ਰੱਖੀ ਜਾ ਰਹੀ ਹੈ ਕਿਉਂ ਗੋ ਟੂ ਲਾਈਵ ਲਾਅ ਪਿਛਲੀ ਤਾਰੀਖ ਤੇ ਮਤਲਬ ਦਾ 3 ਤਰੀਕ ਸੀ ਜਾਂ 4 ਸੀ 4 ਤਰੀਕ ਸੀ 4 ਤਰੀਕ ਨੂੰ ਜਦੋਂ ਪੰਜਾਬ ਸਰਕਾਰ ਦਾ ਵਿਊ ਮੰਗਿਆ ਗਿਆ ਤੁਸੀਂ ਹਰਾਣ ਹੋ ਜਾਓਗੇ ਪੰਜਾਬ ਸਰਕਾਰ ਦਾ ਵਕੀਲ ਉੱਥੇ ਕਹਿ ਰਿਹਾ ਕਿ ਸਾਡੀ ਸਰਕਾਰ ਤਾਂ ਛੁੱਟੀ ਤੇ ਮਨਨਕੀ ਅਸੀਂ ਕੁਝ ਦੇ ਨਹੀਂ ਸਕਦੇ ਆਪ ਦਾ ਵੀ ਮਨੁੱਖੀ ਅਧਿਕਾਰ ਹੈ ਤੇ ਭਾਈ ਤੁਸੀਂ ਆਪ ਦਾ ਵੀ ਨਹੀਂ ਦੇ ਸਕਦੇ ਤੁਸੀਂ ਕੀ ਕੰਮ ਕਰਨਾ ਹੋਰ ਕਿਉਂਕਿ ਤੁਹਾਡਾ ਮੁੱਖ ਮੰਤਰੀ ਨੂੰ ਛੁੱਟੀ ਤੇ ਤਾਂ ਬੜਾ ਚਿਰ ਹੋ ਗਿਆ ਉਹਨਾਂ ਤਾਂ ਪਤਾ ਨਹੀਂ ਛੁੱਟੀ ਤੋਂ ਕਦੋਂ ਮਿਲਣਾ ਤਾਂ ਸਰਾਕ ਹੁਣ ਪੈ ਕੇ ਲੱਗ ਜੇ ਤੇ ਸਵੇਰੇ ਛੁੱਟੀ ਹੈ ਇੱਥੇ ਕਿਹੜਾ ਕੋਈ ਨੈਸ਼ਨਲ ਹੌਲਿਡੇ ਲਾ ਦੇਣੀ ਆ ਕਿ ਛੁੱਟੀ ਆ ਔਰ ਸਰਕਾਰਾਂ ਵੀ ਕਦੇ ਛੁੱਟੀ ਤੇ ਨਹੀਂ ਆ। ਮਨ ਲਵੇ ਤਾਂ ਪਹਿਲੀ ਵਾਰੀ ਕਿਸੇ ਸਰਕਾਰ ਦਾ 뷰 ਸੁਣਨ ਨੂੰ ਮਿਲ ਰਿਹਾ ਸੁਪਰੀਮ ਕੋਰਟ ਤੇ ਕਿਉਂ ਛੁੱਟੀ ਤੇ ਨਹੀਂ? ਤੇ ਭਾਈ ਜੇ ਤੁਸੀਂ ਛੁੱਟੀ ਤੇ ਚਲੇ ਜਾ ਤਾਂ ਲੋਕਾਂ ਦਾ ਕੀ ਬਣੂਗਾ ਫਿਰ? ਸਰਕਾਰ ਦਾ ਤਾਂ 24 ਘੰਟੇ ਜਵਾਬ ਦੀ ਔਰ ਆਨਰੇਬਲ ਸੁਪਰੀਮ ਕੋਰਟ ਤੇ ਉਹ ਤੋਂ ਪਿਆ ਗਿਆ ਕਿ ਤੁਸੀਂ ਸ਼ਾਮ ਤੱਕ ਆਪਦਾ 뷰 ਦੇ ਦਿਓ। ਤੁਸੀਂ ਹਾਰਨ ਹੋਗੇ ਜਾ ਕੇ ਫਿਰ ਵਕੀਲ ਇਨਸਿਸਟ ਕਰ ਰਹੇ ਆ ਕਿ ਨਹੀਂ ਜੀ ਸਾਨੂੰ ਛੁੱਟੀ ਦੇ ਤੇ ਸਾਨੂੰ ਸਮਾਂ ਦੇ ਦਿਓ। ਦੈਟਸ ਵਾਈ 2 ਹਫ਼ਤੇ ਪਈ ਅਜੀ ਪਤਾ ਨਹੀਂ ਉਹਨਾਂ ਨੂੰ ਆਇਆ ਬਨ ਫਾਲੋਡ ਅਪ ਕਿਉਂਕਿ ਅਸੀਂ ਇੱਥੇ ਬੈਠੇ ਆ ਅੰਬਲੇਬਲ ਸੁਪਰੀਮ ਕੋਰਟ ਚ ਕੀ ਹੋਇਆ ਮਗਰ ਦਾ ਐਟੀਟਿਊਡ ਟੂਵਰਡਸ ਬੰਦੀ ਸਿੰਘ ਔਰ ਜੋ ਐਟੀਟਿਊਡ ਟੂਵਰਡਸ ਜਿਨ੍ਹਾਂ ਲੋਕਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੋ ਰਿਹਾ ਉਹ ਕੀ ਹੈ ਇਹਦੇ ਨਾਲ ਸਪਸ਼ਟ ਹੁੰਦਾ ਔਰ ਇਸ ਲਈ ਮੈਂ ਚਾਹੂੰਗਾ ਕਿ ਭਗਵੰਤ ਮਾਨ ਸਾਹਿਬ ਆਪਣੀ ਵੈਸੇ ਤਾਂ ਥੋੜੀ ਸਥਿਤੀ ਸਪਸ਼ਟੀ ਹੈ ਉਹ ਸਲਾਮੀ ਨੇ ਸਪਸ਼ਟ ਕਰਦੀ ਜਿਹੜੀ ਕੱਲ ਪਰसों ਸਲਾਮੀ ਲੈ ਰਹੇ ਸੀ ਪਹਿਲੀ ਵਾਰੀ ਵੇਖਿਆ ਕਿ ਸਲਾਮੀ ਮੁੱਖ ਮੰਤਰੀ ਨੇ ਲੈਣੀ ਹੁੰਦੀ ਹੈ ਨਾਲ ਦਿੱਲੀ ਦਾ ਉਹ ਲਈ ਜਾਂਦਾ ਉਹਨੂੰ ਕਹਿੰਦਾ ਤੂੰ ਅੱਗੇ ਹੋ ਜਾ ਤੇ ਉਹ ਤੋਂ ਹੀ ਸਪਸ਼ਟ ਜੀ ਜੇ ਸਲਾਮੀ ਇੱਕ ਦਿੱਲੀ ਦੇ ਐਮਐਲਏ ਨੇ ਲੈਣੀ ਹੈ ਅਰਵਿੰਦ ਕੇਜਰੀਵਾਲ ਨੇ ਤੇ ਉਹਦੀ ਭਾਵਨਾ ਭੁੱਲਣ ਸਾਹਿਬ ਦੇ ਮਸਲੇ 'ਚ ਪੀਏ ਤੇ ਭਾਈ ਤੇਰੀ ਭਾਵਨਾ ਵੀ ਆਈਗੀ ਸੋ ਮਗਰ ਪੰਜਾਬੀ ਇਸ ਐਕਸੈਪਟ ਦਿਸ ਦੀ ਆਂਸਰ ਇਜ਼ ਨੋ